Aam Aadmi party ਦੇ ਵਿੱਚ ਕੁਝ ਲੋਕ ਪੱਤਰਕਾਰੀ ਪ੍ਰੋਫੈਸ਼ਨ ਦੇ ਵਿੱਚੋਂ ਹੀ ਆਏ ਨੇ।
ਕਿਹੜੀ ਪਾਰਟੀ 'ਚ ਪੱਤਰਕਾਰ ਨਹੀਂ ਸੀਗੇ ਸ਼ਾਮਲ? ਇਦੋਂ ਪਿਛਲੇ ਵਾਲੇ 'ਚ ਵੀ ਸੀ, ਉਦੋਂ ਪਿਛਲੀ ਵਾਲੀ 'ਚ ਵੀ ਸੀ। ਕੀ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਜਿੰਨੀ ਡਿਜੀਟਲੀ ਐਡ ਮਿਲਦੀ ਹੈ ਡਿਜੀਟਲ ਮੀਡੀਆ ਨੂੰ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ, ਪ੍ਰੈਸ ਮੀਡੀਆ ਨੂੰ, ਉਹਨੂੰ ਪਬਲਿਕ ਡੋਮੇਨ 'ਚ ਲਿਆਂਦਾ ਜਾਵੇ? ਇੱਕ ਇਸ ਲੈਵਲ ਤੇ ਆਉਂਦਾ ਨਾ, ਅਗਲਾ ਇਸ ਤੇ ਆਉਂਦਾ, ਉਸ ਤੋਂ ਅਗਲਾ ਇਸ ਤੇ ਆਉਂਦਾ, ਉਸ ਤੋਂ ਅਗਲਾ ਇਦੋਂ ਵੀ ਉੱਤੇ ਹੋਊਗਾ। ਉਹ ਆਪਦੇ ਦੇਸ਼ ਲਈ ਤਾਂ ਅੱਛੇ ਨੇ, ਦੂਜੇ ਦੇਸ਼ ਦਾ ਰਾਸ਼ਟਰਪਤੀ ਵੀ ਚੱਕ ਲਿਆਉਂਦੇ ਨੇ, ਪਰ ਅਸੀਂ ਤਾਂ ਆਪਦੇ ਦੇਸ਼, ਆਪਦੇ ਸਟੇਟ, ਆਪਦੇ ਲੋਕਾਂ ਲਈ ਚੰਗੇ ਨਹੀਂ ਯਾਰ।
ਉਹ ਤਾਂ ਕਹਿੰਦੇ ਰੰਗਲਾ ਪੰਜਾਬ ਬਣਾ ਦੇਣਾ।
ਰੰਗਲਾ ਬਣਿਆ ਪਿਆ ਜਾ ਕੇ, ਅਸੀਂ ਹਰ ਰੋਜ਼ ਰੰਗਲੇ ਤੇ ਹੀ ਤਾਂ ਜਾਂਦੇ ਹਾਂ।
ਮੇਰੇ ਨਾਲ ਅਮਿਤੋਜ ਮਾਨ ਜੀ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਮਾਨ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ, ਧੰਨਵਾਦ ਸਮਾਂ ਦੇਣ ਦੇ ਲਈ। ਮਾਨ ਸਾਹਿਬ, ਪੱਤਰਕਾਰ ਭਾਈਚਾਰੇ ਨੇ 17 ਸੈਕਟਰ ਦੇ ਵਿੱਚ ਇਕੱਠ ਕੀਤਾ, ਇਸ ਵੇਲੇ ਮੌਜੂਦ ਹੈ ਔਰ ਹਰ ਬੰਦਾ ਆਪਣੀ ਗੱਲਬਾਤ ਜਿਹੜੀ ਇੱਥੇ ਰੱਖ ਰਿਹਾ ਹੈ। ਪਰਚਾ ਹੋਇਆ ਦਰਅਸਲ ਇੱਕ ਖਬਰ ਜਿਹੜੀ ਹੈਲੀਕਾਪਟਰ ਨੂੰ ਲੈ ਕੇ, ਜਾਣਦੇ ਹੋ ਤੁਸੀਂ ਕਿ ਹੈਲੀਕਾਪਟਰ ਇਸਤੇਮਾਲ ਕਿੱਥੇ ਹੁੰਦਾ ਰਿਹਾ, ਮੁੱਖ ਮੰਤਰੀ ਸਾਹਿਬ ਜਦੋਂ ਜਾਪਾਨ ਦੇ ਵਿੱਚ ਸੀਗੇ, ਉਸ ਤੋਂ ਬਾਅਦ ਇਹ ਪਰਚਾ ਹੁੰਦਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕੁਝ ਲੋਕ ਪੱਤਰਕਾਰੀ ਪ੍ਰੋਫੈਸ਼ਨ ਦੇ ਵਿੱਚੋਂ ਹੀ ਆਏ ਨੇ, ਚਾਹੇ ਦਿੱਲੀ ਦੀ ਵੀ ਆਪਾਂ ਗੱਲ ਕਰੀਏ, ਪਰ ਬਾਵਜੂਦ ਇਸ ਦੇ ਇਹ ਚੀਜ਼ ਪੰਜਾਬ ਦੇ ਵਿੱਚ ਹੋਣੀ ਕਿਵੇਂ ਦੇਖਦੇ ਹੋ?
ਕਿਹੜੀ ਪਾਰਟੀ 'ਚ ਪੱਤਰਕਾਰ ਨਹੀਂ ਸੀਗੇ ਸ਼ਾਮਲ? ਇਦੋਂ ਪਿਛਲੇ ਵਾਲੇ 'ਚ ਵੀ ਸੀ, ਉਦੋਂ ਪਿਛਲੀ ਵਾਲੀ 'ਚ ਵੀ ਸੀ। ਔਰ ਉਹ ਪੱਤਰਕਾਰ ਭਰਾ ਕੀ ਬਣ ਜਾਂਦੇ ਨੇ ਬਾਅਦ 'ਚ ਜਾ ਕੇ? ਕਿਹੜਾ ਬੰਦਾ ਕਿਹੜੀ ਪਾਵਰ 'ਚ ਆਇਆ, ਉਹ ਕੀ ਨਹੀਂ ਬਣਿਆਗਾ? ਕਿਤੇ ਵੀ ਵੇਖ ਲਓ, ਨਹੀਂ ਹੋਇਆ ਤਾਂ ਦੱਸ ਦਿਓ, ਹਰ ਥਾਂ ਤੇ ਹੋਈ ਹੈ ਇਹ ਗੱਲ। ਮਸਲਾ ਸਿਰਫ ਇੰਨਾ ਕੁ ਹੈ ਕਿ ਸਾਨੂੰ ਡਿਟੇਲ ਆਫ ਪਾਲਿਸੀ ਤੇ ਜਾਣਾ ਪੈਣਾ ਹੈ। ਡਿਟੇਲ ਆਫ ਪਾਲਿਸੀ ਤੇ, ਚਾਹੇ ਆਹ ਕੰਮ ਜੋ ਹੋ ਰਿਹਾ, ਕੀ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਜਿੰਨੀ ਡਿਜੀਟਲੀ ਐਡ ਮਿਲਦੀ ਹੈ ਡਿਜੀਟਲ ਮੀਡੀਆ ਨੂੰ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ, ਪ੍ਰੈਸ ਮੀਡੀਆ ਨੂੰ, ਉਹਨੂੰ ਪਬਲਿਕ ਡੋਮੇਨ 'ਚ ਲਿਆਂਦਾ ਜਾਵੇ? ਕੀ ਮੀਡੀਆ ਪ੍ਰਤੀ ਪੂਰੀ ਪਾਲਿਸੀ ਕਲੀਅਰ ਹੋ ਕੇ ਸਾਹਮਣੇ ਨਹੀਂ ਆਉਣੀ ਚਾਹੀਦੀ?
ਬਿਲਕੁਲ।
ਕਿ ਬਾਕੀ 40 ਮੁੱਦਿਆਂ ਤੇ, ਚਾਹੇ ਰੇਤ ਹੋਵੇ, ਮੈਡੀਕਲ ਹੋਵੇ, ਆ ਸਾਡੇ ਕਰਜ਼ੇ ਦਾ ਹਾਲ ਹੋਵੇ, ਪੰਜਾਬੀ ਦੀ ਗੱਲ ਹੋਵੇ, ਇਹ ਸਾਹਮਣੇ ਨਹੀਂ ਆਉਣੀ ਚਾਹੀਦੀ? ਆਉਣੀ ਚਾਹੀਦੀ ਹੈ ਨਾ, ਕਿਉਂ ਨਹੀਂ ਹੋ ਰਹੀਗੀ? ਮਸਲਾ ਹੈ ਸਿਰਫ ਸਾਨੂੰ ਇਹ ਕਰਨਾ ਪਊਗਾ, ਜਿਸ ਦਿਨ ਆਪਾਂ ਇਹ ਕਰ ਲਾਂਗੇ ਉਸ ਦਿਨ ਸਾਡੇ ਹਾਲਾਤ ਬਣ ਜਾਣਗੇ। ਵਰਨਾ ਇੱਕ ਇਸ ਲੈਵਲ ਤੇ ਆਉਂਦਾ ਨਾ, ਅਗਲਾ ਇਸ ਤੇ ਆਉਂਦਾ, ਉਸ ਤੋਂ ਅਗਲਾ ਇਸ ਤੇ ਆਉਂਦਾ, ਉਸ ਤੋਂ ਅਗਲਾ ਇਦੋਂ ਵੀ ਉੱਤੇ ਹੋਊਗਾ। ਜਿੰਨਾ ਚਿਰ ਅਸੀਂ ਨਾਅਰਿਆਂ ਪਿੱਛੇ ਜਾਵਾਂਗੇ ਉਹ ਲਾਰੇ ਬਣਨਗੇ। ਜਦੋਂ ਅਸੀਂ ਡਿਟੇਲ ਆਫ ਪਾਲਿਸੀ ਤੇ ਜਾਵਾਂਗੇ ਸਾਡਾ ਬੈਟਰ ਹੋ ਜਾਊਗਾ ਕੰਮ। ਦੁਨੀਆ ਕਿੱਧਰ ਨੂੰ ਜਾ ਰਹੀ ਹੈ, ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਦਮਨ ਨਾਲ ਇੱਕ ਨੰਬਰ ਦਾ ਸੂਬਾ ਸਭ ਤੋਂ ਮਗਰ ਪਹੁੰਚ ਗਿਆ। ਕਿ ਇਹ ਜਿੰਨੇ ਪੋਲੀਟੀਕਲ ਸਪੈਕਟਰਮ ਵਾਲੇ ਲੀਡਰ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇੱਕ ਨੰਬਰ ਦਾ ਸੂਬਾ ਸੀ।
ਤੁਸੀਂ ਦੁਨੀਆ ਦੀ ਗੱਲ ਕੀਤੀ, ਅਮਰੀਕਾ ਜਿਹੜਾ ਆਪਣੇ ਆਪ ਨੂੰ ਸਭ ਤੋਂ ਵੱਡਾ ਲੋਕਤੰਤਰ ਗਿਣਦਾ ਹੈ, ਉਹ ਵੀ ਇਹ ਗੱਲ ਕਹਿੰਦੇ, ਉੱਥੇ ਵੀ ਡੋਨਲਡ ਟਰੰਪ ਜਿਹੜੇ ਆ ਮੀਡੀਆ ਦੇ ਮਗਰ ਪਏ ਰਹਿੰਦੇ ਆ।
ਪਰ ਕਿਸੇ ਦੇ ਫੜ ਕੇ ਅੰਦਰ ਦਿੱਤਾ ਕਿਸੇ ਨੂੰ? ਕੀ ਉਹਦਾ ਮਜ਼ਾਕ ਨਹੀਂ ਉੱਡਦਾ?
ਐਕਟਰਸ ਸੀ ਇੱਕ ਮੈਰਿਲ ਸਟ੍ਰੀਪ, ਪਿਛਲੀ ਵਾਰੀ ਉਹਨੇ ਜਲੂਸ ਕੱਢਿਆ ਸੀ ਖੜ ਕੇ, ਨਿਊਯਾਰਕ ਦੇ ਵਿੱਚ ਖੜ ਕੇ, ਉੱਥੇ ਉਹਦੀਆਂ ਮਤਲਬ ਉਹਦੇ ਬਾਰੇ ਮਜ਼ਾਕ ਉਡਾਇਆ ਜਾਂਦਾ ਹੈ। ਸਾਡੇ ਨਾਲੋਂ they are much much better. ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਬਹੁਤ ਅੱਛੇ ਨੇ, ਉਹ ਆਪਦੇ ਦੇਸ਼ ਲਈ ਤਾਂ ਅੱਛੇ ਨੇ, ਦੂਜੇ ਦੇਸ਼ ਦਾ ਰਾਸ਼ਟਰਪਤੀ ਵੀ ਚੱਕ ਲਿਆਉਂਦੇ ਨੇ।
ਚੱਕ ਲਿਆ
ਪਰ ਅਸੀਂ ਤਾਂ ਆਪਦੇ ਦੇਸ਼, ਆਪਦੇ ਸਟੇਟ, ਆਪਦੇ ਲੋਕਾਂ ਲਈ ਚੰਗੇ ਨਹੀਂ ਯਾਰ। ਜੇ ਚੰਗੇ ਹਾਂ ਤਾਂ ਮੈਨੂੰ ਦੱਸੋ ਕਿ ਪੰਜਾਬ 'ਚ ਪੰਜਾਬੀਅਤ ਲਾਗੂ ਨਹੀਂ ਹੋਣੀ ਚਾਹੀਦੀ? ਪੰਜਾਬੀ ਨਾਲ ਪੰਜਾਬੀ ਦੀਆਂ ਨੌਕਰੀਆਂ ਨਹੀਂ ਜੁੜਨੀਆਂ ਚਾਹੀਦੀਆਂ? ਆਪਾਂ ਚੈਨਲ ਤੇ ਗੱਲ ਕਰ ਰਹੇ ਹਾਂ, ਪੰਜਾਬੀ ਨੂੰ ਸਾਰੇ ਮਾਂ ਬੋਲੀ ਆਂਹਦੇ ਨੇ, ਇਹ ਮਾਂ ਬੋਲੀ ਨਾਲ ਨੌਕਰੀਆਂ ਨਹੀਂ ਜੁੜਨੀਆਂ ਚਾਹੀਦੀਆਂ?
ਜੀ।
ਸਾਡੇ ਡਿਸਟ੍ਰਿਕਟ ਕੋਰਟ 'ਚ ਬੋਲੀ ਨਹੀਂ ਜਾਣੀ ਚਾਹੀਦੀ? ਹਾਈ ਕੋਰਟ ਕਦੋਂ ਦਾ ਕਹਿ ਚੁੱਕੇ, ਉਹਦੇ ਲਈ ਮਿਨੀਮਮ ਪੈਸਾ ਨਹੀਂ ਦੇ ਰਹੇ। 1000 ਰੁਪਏ ਦੇ ਹਿਸਾਬ ਨਾਲ 12,000 ਕਰੋੜ ਸਾਲ ਦਾ ਲਾਉਣ ਨੂੰ ਫਿਰਦੇ ਬਕਵਾਸ ਪਾਲਿਸੀ ਤੇ।
ਉਹ ਤਾਂ ਕਹਿੰਦੇ ਰੰਗਲਾ ਪੰਜਾਬ ਬਣਾ ਦੇਣਾ।
ਰੰਗਲਾ ਬਣਿਆ ਪਿਆ ਜਾ ਕੇ, ਅਸੀਂ ਹਰ ਰੋਜ਼ ਰੰਗਲੇ ਤੇ ਹੀ ਤਾਂ ਜਾਂਦੇ ਹਾਂ। ਇੱਕ ਉਹ 400 ਫੁੱਟ ਉੱਚੇ ਬੈਠਾ, ਇੱਕ ਉਹ ਕਿਸਾਨ ਵਿਚਾਰੇ 20,000 ਵੀ ਨਹੀਂ ਦਿੱਤਾ ਪਰ ਕਿੱਲੇ ਦਾ, ਉਹ ਹਰੀਕੇ ਹੈੱਡ ਦੇ ਉੱਤੇ ਚੜ੍ਹ ਕੇ ਬਹਿ ਗਏ ਨੇ। ਇਹ ਰੰਗਲਾ ਪੰਜਾਬ ਹੀ ਆ, ਆਹ ਰੰਗਲਾ ਪੰਜਾਬ ਹੀ ਤਾਂ ਹੈ। ਹਰ ਰੋਜ਼ ਰੰਗਲੇ ਪੰਜਾਬ ਤੇ ਹੀ ਹੁੰਦਾ ਮੈਂ ਤਾਂ। ਔਰ ਇਹ ਰੰਗਲਾ ਪੰਜਾਬ ਇਹ ਨਾ ਸਮਝੋ ਜੇ ਇਹਨਾਂ ਨੇ ਕੀਤਾ, ਇਹ ਤੋਂ ਪਹਿਲਾਂ ਵਾਲੇ ਆ ਮਟਕਾ ਚੌਂਕ ਤੇ ਕੁੱਟ ਨਹੀਂ ਪੈਂਦੀ ਸੀ, ਉਹ ਪਟਿਆਲੇ ਸ਼ੀਸ਼ ਮਹਿਲ ਦੇ ਅੱਗੇ ਕੁੱਟ ਨਹੀਂ ਪੈਂਦੀ ਸੀ।
ਹੂੰ ਹੂੰ
ਇਹਨਾਂ ਨੇ ਹੋਰ ਜਗ੍ਹਾ ਬਣਾਤੀਆਂ ਨਵੀਆਂ। ਹਰ ਨਵੀਂ ਸਰਕਾਰ ਜਿਹੜੀ ਆਉਂਦੀ ਉਹ ਕੁਝ ਹੋਰ ਨਵੀਆਂ ਜਗ੍ਹਾ ਬਣਾ ਦਿੰਦੀ ਕਿ ਛਿੱਤਰ ਇੱਥੇ ਮਾਰੇ ਜਾਣਗੇ। ਕਿਉਂ ਹੋ ਰਿਹਾ? ਇਹ ਸਾਡੀ ਬੇਵਕੂਫੀ ਕਰਕੇ। ਡਿਟੇਲ ਆਫ ਪਾਲਿਸੀ ਤੇ ਨਾ ਜਾ ਕੇ ਅੱਜ ਜ਼ਿਲ੍ਹਾ ਪ੍ਰੀਸ਼ਦ ਲਈ ਪੱਗਾਂ ਲਵਾ ਲਈਆਂ ਲੋਕਾਂ ਨੇ।
ਹੂੰ
ਕੀ ਇਹ ਦੱਸਣਗੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਉਹ ਪਾਵਰ ਹੈ ਉਹ ਐਮਐਲਏ ਕੋਲੇ ਕਿਉਂ ਚਲੀ ਗਈ ਹੈ? ਇਹਨਾਂ ਨੂੰ ਪਤਾ ਹੈ ਇਹਨਾਂ ਦੀ ਪਾਵਰ ਕੀ ਸੀ? ਡੀਸੈਂਟਰਲਾਈਜੇਸ਼ਨ ਆਫ ਪਾਵਰ ਹੋਣੀ ਚਾਹੀਦੀ ਹੈ, ਉਹਦੀ ਬਜਾਏ ਸੈਂਟਰਲਾਈਜ਼ ਹੋ ਰਹੀ ਹੈ। ਕਿਹੜੀ ਗਈ, ਕਿੱਧਰ ਗਈ ਡੈਮੋਕ੍ਰੇਸੀ?
ਅੱਛਾ, ਜਿਹੜੇ ਪੱਤਰਕਾਰਾਂ ਨੇ ਇਹ ਗੱਲ ਬਾਹਰ ਲਿਆਂਦੀ ਉਹਨਾਂ ਨੂੰ ਸ਼ਾਬਾਸ਼ੀ ਦੇਣ ਦੀ ਥਾਂ ਇਹ ਕੁਝ ਮਿਲਿਆ ਹੈਗਾ। ਸਰਕਾਰ ਨੂੰ ਤਾਂ ਇਹ ਚਾਹੀਦਾ ਸੀਗਾ ਜਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਸੀ ਕਿ ਤੁਸੀਂ ਖਾਮੀ ਕੱਢ ਕੇ ਲੈ ਕੇ ਆਂਦੀ ਹੈ, ਪਤਾ ਲੱਗਿਆ ਸਾਨੂੰ ਕਿ ਅੱਛਾ ਇਹ ਚੀਜ਼ ਯੂਜ਼ ਹੋਈ ਹੈ ਸਾਡੇ ਗੈਰ ਹਾਜ਼ਰੀ ਦੇ ਵਿੱਚ, ਚੰਗੀ ਗੱਲ ਹੈ।
ਇਸ ਤਰ੍ਹਾਂ ਦੀ ਡੈਮੋਕ੍ਰੇਸੀ ਸਾਨੂੰ ਡਿਵੈਲਪ ਕਰਨੀ ਪਊਗੀ। ਜਦੋਂ ਅਸੀਂ ਕਿਸੇ ਨੂੰ ਬਣਾਈਏ ਉਦੋਂ ਸਾਨੂੰ ਡਿਮਾਂਡ ਆ ਕਰਨੀ ਪਊਗੀ। ਆਹ ਮਸਲਾ ਸਾਡਾ। ਮੈਨੂੰ ਦੱਸੋ, ਚਲੋ ਸਰਕਾਰ ਤਾਂ ਜੋ ਹੈ, ਤੁਹਾਡੇ ਜਿਹੜੇ ਇਨਕਲਾਬੀ ਮੀਡੀਆ ਸੀ ਪਹਿਲਾਂ, ਅੱਜ ਉਹਨਾਂ ਨੂੰ ਕੀ ਹੋ ਗਿਆ? ਇਹਨਾਂ ਦੀ ਸਰਕਾਰ 'ਚ ਵੀ ਬੈਠੇ ਨੇ ਕਈ ਤਾਂ, ਕੀ ਹੋ ਗਿਆ ਉਹਨਾਂ ਨੂੰ?
ਹੂੰ
ਪਿਛਲੀ 'ਚ ਵੀ ਸੀ, ਉਦੋਂ ਪਿਛਲੀ 'ਚ ਵੀ ਸੀ।
ਜੀ।
ਮਸਲਾ ਕੀ ਹੋ ਰਿਹਾ? ਅਸੀਂ ਸਵਾਰਥੀ ਹੋ ਗਏ, ਜਸਟੀਫਿਕੇਸ਼ਨ ਆਉਂਦੇ ਆ।
ਨਹੀਂ, ਬਲਕਿ ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ
ਹੁਣੇ ਆਪਣੇ ਤਾਂ ਪਾਰਟੀ ਦੇ ਪ੍ਰਮੁੱਖ ਆਏ ਸੀ, ਕਿਵੇਂ ਹੇਠ ਉੱਤੇ ਹੋ ਕੇ ਡਿੱਗ ਰਹੇ ਸੀਗੇ। ਇਹ ਸੱਭਿਅਕ ਤਰੀਕਾ ਸੀਗਾ? ਇਹ ਸੱਭਿਅਕ ਤਾਂ ਇਹ ਬੰਦੇ ਮੈਸੇਜ ਦੇਣਗੇ ਦੁਨੀਆ ਨੂੰ? ਕਿਰਦਾਰ ਦੀ ਬੁਲੰਦੀ ਸਭ ਤੋਂ ਪਹਿਲਾਂ ਆਉਂਦੀ ਹੈ।
ਬਿਲਕੁਲ।
ਆ ਪਾਰਲੀਮੈਂਟ ਜਦੋਂ ਕਲਿੰਟਨ ਆਏ ਸੀ, ਜੁਆਇੰਟ ਪਾਰਲੀਮੈਂਟ ਦਾ ਸੈਸ਼ਨ ਸੀਗਾ, ਐਮਪੀ ਜੇ ਹੇਠ ਉੱਤੇ ਹੋ ਕੇ ਡੁੱਗਣ ਉਹਦੇ ਨਾਲ ਹੱਥ ਮਿਲਾਉਣ ਲਈ, ਪ੍ਰਾਈਮ ਮਿਨਿਸਟਰ ਨੇ ਉਦੋਂ ਕਿਹਾ ਸੀ ਯਾਰ ਕੀ ਕਰ ਰਹੇ ਹੋ?
ਹੂੰ
ਸਾਨੂੰ ਇਸ ਚੀਜ਼ ਨੂੰ ਅੰਦਰੋਂ ਸੁਧਾਰ ਦੂਜੇ ਵੱਲ ਉਂਗਲ ਕਰਕੇ ਨਹੀਂ ਹੁੰਦਾ, ਸੁਧਾਰ ਆਪਦੇ ਵੱਲ ਉਂਗਲ ਕਰਕੇ ਹੁੰਦਾ। ਪਹਿਲਾਂ ਖੁਦ ਸੁਧਰ ਗਏ। ਅਸੀਂ ਇਹ ਤਾਂ ਕਹਿ ਰਹੇ ਹਾਂ ਗਲਤ ਸੀ, ਪਹਿਲਾਂ ਵਾਲੇ ਸਹੀ ਸੀ, ਉਦੋਂ ਪਹਿਲਾਂ ਵਾਲੇ ਸਹੀ ਸੀ, ਚਲੋ ਨਹੀਂ, ਆਪਾਂ ਇਹ ਬੈਨੀਫਿਟ ਨਹੀਂ ਲੈ ਰਹੇ ਸੀ।
ਜੀ।
ਕਿ ਆਪਾਂ ਇਹਨਾਂ ਵੋਟਾਂ ਨੂੰ ਉਤਸ਼ਾਹਿਤ ਨਹੀਂ ਕਰਦੇ ਕਿ ਬਿਨਾਂ ਮੁੱਦੇ ਤੋਂ ਵੋਟ ਪਾ ਦਈਏ? ਆਹ ਬੰਦਾ ਚੰਗਾ ਹੈ ਜੀ, ਆਹ ਫਲਾਨਾ ਚੰਗਾ, ਦਫਾ ਹੋਣ ਪਰ ਇਹ ਚੰਗੇ ਹੈ ਜੀ। ਡਿਟੇਲ ਆਫ ਪਾਲਿਸੀ ਕਿਉਂ ਨਹੀਂ ਦੇ ਰਹੇ? ਕਿਵੇਂ ਘਾਟਾ ਇੰਨਾ ਹੋ ਗਿਆ 4.5 ਲੱਖ ਕਰੋੜ, ਇਕਨੋਮੀ ਸ਼ਰਿੰਕ ਹੋ ਕੇ 9 ਲੱਖ ਕਰੋੜ ਤੇ ਆ ਗਈ ਹੈ, ਤਨਖਾਹਾਂ ਦੇ ਨਹੀਂ ਪਾ ਰਹੇ। 1000 ਰੁਪਏ ਦੀ ਗੱਲ ਕਰ ਰਹੇ ਹੋ, ਸਾਰੀਆਂ ਸਰਕਾਰਾਂ ਨੇ ਸਰਕਾਰੀ ਐਸੈਟਸ ਨਹੀਂ ਵੇਚੇ ਗਏ। ਕੀ ਇਹ ਨਹੀਂ ਵੇਖ ਰਹੇ ਇੱਥੇ ਆ 11 ਫੇਸ ਚ 12 ਕਿੰਨੇ 12 ਏਕੜ ਮੰਡੀ ਦੇ, ਕੀ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ 1260 ਕਿੱਲੇ ਵੇਚਣ ਤੇ ਨਜ਼ਰ ਨਹੀਂ ਆ? ਕੰਢੀ ਵਾਲੀ ਪਾਲਿਸੀ ਨਹੀਂ ਆਈ? ਕੀ ਆ ਹੁਣ ਇੱਕ ਨਵੀਂ ਆਉਣ ਵਾਲੀ ਗੱਲ ਹੈ, 1 ਕਿਲੋਮੀਟਰ ਦੀ ਸੜਕ ਹੋ ਗਈ, 1 ਕਰੋੜ ਦੀ ਬਜਾਏ 12 ਕਰੋੜ ਕਰ ਦੇਣਗੇ। ਪਹਿਲੇ ਦਾ ਵੀ ਗਿਣਾ ਦਿੰਦਾ ਤੁਹਾਨੂੰ ਮੈਂ।
ਉਹ ਤਾਂ ਕਹਿੰਦੇ ਅਸੀਂ ਸੈਂਟਰ ਦੀ ਪਾਲਿਸੀ ਰੋਕਤੀ, ਮਨਰੇਗਾ ਮਤਾ ਪਾਸ ਕਰਤਾ ਉਹਦੇ ਖਿਲਾਫ,
ਇੱਕ ਤਾਂ ਆਹ ਬੜਾ ਡਰਾਮਾ ਚੱਲਿਆ ਆ। ਪਿੱਛੇ ਦੇ ਸੈਸ਼ਨ ਹੋਇਆ ਸੀ ਜਦੋਂ ਹੜ੍ਹ ਆਇਆ ਸੀ, ਅਸੀਂ ਰੌਲਾ ਪਾ ਪਾ ਥੱਕ ਗਏ ਕਿ ਤੁਸੀਂ ਡੈਮਾਂ ਦੀ ਜਾਂਚ ਕਿਉਂ ਨਹੀਂ ਮੰਗ ਰਹੇ? ਕਿਉਂਕਿ ਮੈਂ ਤੁਹਾਨੂੰ ਆਣਾ, ਅਸੀਂ 20 ਵਾਰੀ ਪਹਿਲਾਂ ਕਿਹਾ, ਦੁਨੀਆ ਕਹਿ ਚੁੱਕੀ ਹੁਣ ਤਾਂ ਕਿ ਇਹ ਫਲੱਡ ਮੀਂਹ ਨਾਲ ਨਹੀਂ ਆਏ, ਇਹ ਡੈਮਾਂ ਨਾਲ ਆਏ ਆ, ਜਿਹਦੇ 'ਚ ਇੱਕ ਡੈਮ ਤਾਂ ਸਾਡੀ ਸਰਕਾਰ ਥੱਲੇ ਵੀ ਆ। ਇਹਨਾਂ ਡੈਮਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ?
ਉਹ ਤੇ ਵੀ ਸੈਸ਼ਨ ਬੁਲਾਇਆ ਸੀ
ਨਹੀਂ, ਉਹਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ। ਚਲੋ ਸਰਕਾਰ ਨੇ ਨਹੀਂ ਕੀਤੀ, ਆਪੋਜੀਸ਼ਨ ਵਾਲਿਆਂ ਦੇ ਮੂੰਹ 'ਚ ਘੁੰਗਣੀਆਂ ਪੈ ਗਈਆਂ ਸੀ, ਇੱਕ ਬੰਦਾ ਨਹੀਂ ਬੋਲਿਆ ਕਿ ਜਾਂਚ ਹੋਣੀ ਚਾਹੀਦੀ ਆ। ਇਹ ਡਰਾਮਾ ਕਰਦੇ ਨੇ ਸੈਸ਼ਨ ਵਾਲਾ। ਕੀ ਕੀਤਾ ਉਹਦੇ ਨਾਲ, ਕੀ ਲੜੇ ਨੇ ਅੱਗੇ? ਉਦੋਂ ਪਾਣੀ ਦੀ ਇੱਕ ਗੱਲ ਤੇ ਹੋਰ ਕੀਤਾ ਸੀ, ਚੱਕ ਕੇ ਉਹਨਾਂ ਦੀ ਸੈਂਟਰਲ ਫੋਰਸ ਬਹਿ ਗਈ ਆ ਕੇ ਨੰਗਲ ਵੀ।
CISF।
ਉਹ ਕਿਵੇਂ ਬਹਿ ਗਈ ਸੈਂਟਰਲ ਫੋਰਸ? ਇਹ ਮਸਲੇ ਸਾਨੂੰ ਸੋਚਣੇ ਪੈਣਗੇ। ਪਰ ਕੀ ਕਿਸੇ ਬੰਦੇ ਨੂੰ ਇਸ ਗੱਲ ਦਾ ਇੰਟਰਸਟ ਹੈ ਕਿ ਅਸੀਂ ਇਹਦੇ ਬਾਰੇ ਗੱਲ ਕਰੀਏ?
ਬੰਦੇ ਛੱਡੋ, ਮੈਂ ਤਾਂ ਇਹ ਕਹੂੰਗਾ ਕਿ ਸਾਡੇ ਮੀਡੀਆ ਭਾਈਚਾਰੇ ਦੇ ਵਿੱਚ ਵੀ ਇੱਕ ਏਰੀਆ ਹੈਗਾ ਜਿਨ੍ਹਾਂ ਨੂੰ ਬਿਲਕੁਲ ਇੰਟਰਸਟ ਨਹੀਂ ਹੈ। ਉਹ ਇੰਟਰਸਟ ਕਿਹੜੇ ਪਾਸੇ ਹੈ ਸਭ ਨੂੰ ਪਤਾ ਹੈ। ਇੱਥੇ ਇਹ ਪ੍ਰਦਰਸ਼ਨ ਅਮਿਤੋਜ ਜੀ ਹੋਇਆ, ਬਹੁਤੇ ਜਿਹੜਾ ਇੱਥੇ ਸੋਸ਼ਲ ਮੀਡੀਆ ਹੀ ਦੇਖਣ ਨੂੰ ਮਿਲਿਆ, ਸੈਟੇਲਾਈਟ ਮੀਡੀਆ ਗੈਰ ਹਾਜ਼ਰ ਸੀ ਇੱਥੋਂ। ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਕਿਉਂਕਿ ਉਹਨਾਂ ਨੂੰ ਉਸ ਪਾਲਿਸੀ ਦਾ ਫਾਇਦਾ ਮਿਲ ਰਿਹਾ। ਜਿਹੜੇ ਬੰਦੇ ਨਹੀਂ ਆਉਂਦੇ, ਦੇਖੋ ਕੋਈ ਨਾਰਾਜ਼ਗੀ ਵਾਲੇ ਇੱਕ ਦੋ ਹੋ ਸਕਦੇ ਨੇ, ਵਰਨਾ ਜਿਹੜੇ ਲੋਕ ਪਾਲਿਸੀ ਦਾ ਫਾਇਦਾ ਲੈਂਦੇ ਨੇ, ਮੈਂ ਤੁਹਾਨੂੰ ਕਿਉਂ ਵਾਰ-ਵਾਰ ਕਿਹਾ ਕਿ ਤੁਹਾਡੇ ਪੱਤਰਕਾਰ ਭਰਾ ਪਹਿਲੀਆਂ ਸਰਕਾਰਾਂ 'ਚ ਵੀ ਸੀ, ਉਦੋਂ ਬੋਲੇ ਨਾ, ਜਿਹਨੂੰ ਫਾਇਦਾ ਮਿਲਦਾ ਪਾਲਿਸੀ ਦਾ ਉਹਦੇ ਵੱਲ ਹੋ ਜਾਂਦਾ। ਅਸੀਂ ਆਪਦੇ ਨਿੱਜ ਲਈ ਪੰਜਾਬ ਨੂੰ ਵੇਚਤਾ, ਬਰਬਾਦ ਕਰਤਾ, ਅੱਜ ਪੰਜਾਬ ਖਤਮ ਹੋ ਗਿਆ। ਸੇਮ ਥਿੰਗ ਵਿਦ ਦੇਸ਼ ਦਾ ਹਾਲ ਕਰਤਾ ਹੈ, ਸੇਮ ਆਪਦੀ ਲੈਂਗੁਏਜ ਦਾ ਹਾਲ ਕਰਤਾ ਹੈ। ਮੈਨੂੰ ਦੱਸੋ ਯਾਰ, ਇਹ ਹੁਣੇ ਜੇ ਸਾਡੇ ਚੀਫ ਮਿਨਿਸਟਰ ਭਾਸ਼ਣ ਦੇ ਰਹੇ ਸੀ ਕਿ ਭੁੱਚੋ ਮੰਡੀ ਆ ਮਨਰੇਗਾ ਨੂੰ ਲੈ ਕੇ ਗੱਲ ਕਰ ਰਹੇ ਸੀ, ਕੀ ਹੋਊਗਾ ਉਹ ਸੈਂਟਰ ਦੱਸੂ, ਤੇ ਇਹ ਦੱਸੂਗਾ ਵੀ ਭੁੱਚੋ ਮੰਡੀ ਪੜ੍ਹਾਇਆ ਕੀ ਜਾਊਗਾ, ਇਹ ਸੈਂਟਰ ਦੱਸੂਗਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਕਿਹਨੇ ਲਾਗੂ ਕੀਤੀ ਹੈ ਸਭ ਤੋਂ ਪਹਿਲਾਂ? ਕਿਉਂ ਅਸੀਂ ਮੰਨਦੇ? ਤਾਮਿਲਨਾਡੂ ਵਾਲੇ ਤਾਂ ਨੀਟ ਦੇ ਐਗਜ਼ਾਮ ਵੀ ਆਪਦੀ ਲੈਂਗੁਏਜ 'ਚ ਹੋ ਗਏ ਉਹਨਾਂ ਦੇ।
ਨਹੀਂ, ਈਵਨ ਮਨਰੇਗਾ 'ਚ ਵੀ ਦਿਹਾੜੀ ਇਹਨਾਂ ਨੇ 26 ਦਿਨ ਦਿੱਤੀ ਹੈ ਸਾਲ 'ਚ।
ਮੈਨੂੰ ਦੱਸੋ ਲਓ ਵੀ ਇਹਨਾਂ ਦੀ ਸਰਕਾਰ ਬਣੀ ਸੀ।
ਸੈਂਟਰ ਦੀ, ਸਟੇਟ ਦੀ ਤੁਸੀਂ ਗੱਲ।
ਹੁਣ ਇਹਨਾਂ ਦੀ ਸਰਕਾਰ ਬਣੀ ਸੀ, ਹਰ ਥਾਂ ਤੇ ਕਿੰਨੇ ਕੁ ਬੰਦਿਆਂ ਨੂੰ 100 ਦਿਨ ਦੀ ਦਿਹਾੜੀ ਮਿਲੀ ਹੈ? ਔਰ ਇਹਨਾਂ ਦੇ ਸਰਪੰਚਾਂ ਨੇ ਤੇ ਐਮਐਲਏ ਨੇ ਐਕਸਪਲਾਈਟ ਨਹੀਂ ਕੀਤਾ ਉੱਥੇ। ਇਹਨਾਂ ਨੇ ਪਾਰਦਰਸ਼ਤਾ ਲਿਆਂਦੀ, ਕਿਹੜਾ ਮੇਟ ਕਿਵੇਂ ਬਣੂਗਾ, ਉਹਦੀ ਪੱਕੀ ਹਾਜ਼ਰੀ ਕਿਵੇਂ ਲੱਗੂਗੀ, ਔਰ ਉਹਦੇ 100 ਦਿਨ ਹੋ ਜਾਣ ਦਿਹਾੜੀ ਦੇ, ਉਹਦੇ ਲਈ ਇਹਨਾਂ ਨੇ ਕੀ ਕੰਮ ਕੀਤਾ? ਕੋਈ ਵੀ ਚੀਜ਼ ਹੈ ਸਿਰਫ ਬੋਲਣ ਲਈ ਕਰਦੇ ਨੇ ਤੇ ਦੂਜੇ ਇਸ ਲਈ ਜਿੱਤਦੇ ਨੇ ਕਿ ਇਹਨਾਂ ਦੇ ਵਿਰੁੱਧ ਗੁੱਸਾ ਹੋਣਾ, ਅਸੀਂ ਜਿੱਤ ਜਾਈਏ। ਇੱਕ ਡਾਕੂ ਦੀ ਬਜਾਏ ਵੱਡਾ ਡਾਕੂ ਚੁਣ ਲੈਂਦੇ ਫਿਰ ਅਸੀਂ। ਉਹ ਤੋਂ ਬਚਣਾ ਪਊਗਾ। ਉਹ ਨਹੀਂ, ਮੈਂ ਡਿਟੇਲ ਆਫ ਪਾਲਿਸੀ ਦੀ ਗੱਲ ਕਰ ਰਿਹਾ।
ਠੀਕ ਹੈ।
ਉਹਦੇ ਵੱਲ ਵਧਣਾ ਪਊਗਾ ਸਾਨੂੰ।
ਬਹੁਤ ਸ਼ੁਕਰੀਆ ਅਮਿਤੋਜ ਜੀ ਗੱਲਬਾਤ ਕਰਨ ਦੇ ਲਈ, ਸਮਾਂ ਦਿੱਤਾ ਤੁਸੀਂ, ਤੇ ਉਮੀਦ ਕਰਦੇ ਹਾਂ ਕਿ ਪੱਤਰਕਾਰ ਭਾਈਚਾਰੇ ਦੇ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ, ਇਹਦਾ ਕੋਈ ਨਤੀਜਾ ਨਿਕਲੇ, ਕਿਸੇ ਸਿੱਟੇ ਦੇ ਉੱਪਰ ਜਿਹੜਾ ਜ਼ਰੂਰ ਪਹੁੰਚੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।